ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆ। ਅੱਜ ਅਸੀਂ ਨਸ਼ਿਆਂ ਦੇ ਮੁੱਦੇ ਤੇ ਕੋਈ ਫੇਰ ਜਾਣਕਾਰੀ ਦੇਣ ਲੱਗੇ ਆ ਵੀ ਜਦੋਂ ਨੌਜਵਾਨ ਨਸ਼ੇ ਦੀ ਭੇਟ ਚੜ੍ਹਦੇ ਆ ਜਾਂ ਨਸ਼ਾ ਖਾਣ ਲੱਗਦੇ ਆ, ਪਹਿਲਾਂ ਕੋਈ ਨੌਜਵਾਨ ਜਦੋਂ ਨਸ਼ਾ ਖਾਣ ਲੱਗਦਾ ਤਾਂ ਆਪਣੇ ਮਾਪਿਆਂ ਤੋਂ ਚੋਰੀ ਕਰਦਾ, ਵੀ ਸ਼ਾਇਦ ਉਹ ਇਹ ਸੋਚਦਾ ਵੀ ਮੈਂ ਆਪਣੀ ਮਾਂ ਨੂੰ ਜਾਂ ਆਪਣੇ ਭਾਈਆਂ ਨੂੰ ਜਾਂ ਮਤਲਬ ਵੀ ਆਪਦੇ ਪਿਓ ਨੂੰ ਪਤਾ ਨਹੀਂ ਲੱਗਣ ਦਿੰਦਾ, ਤਾਂ ਚੋਰੀ ਚੋਰੀ ਲਾਉਂਦਾ ਹੈ। ਪਹਿਲਾਂ ਜੇ ਇੱਕ ਜਰਦੇ ਤੋਂ ਸ਼ੁਰੂਆਤ ਹੁੰਦੀ ਹੈ ਕਿ ਮੰਨ ਕੇ ਚੱਲੋ ਜਰਦਾ ਲਾਉਂਦਾ, ਪਰਦੇ ਨਾਲ ਲਾਉਂਦਾ ਹੈ, ਤੇ ਉਹ ਸੋਚਦਾ ਵੀ ਖਨੀ ਮੈਂ ਆਪਣੇ ਮਾਂ ਪਿਓ ਨੂੰ ਫੁੱਦੂ ਬਣਾਉਣਾ ਹੈ ਜਾਂ ਆਪਣੇ ਪਿਓ ਨੂੰ ਫੁੱਦੂ ਬਣਾਉਣਾ ਜਾਂ ਆਪਣੇ ਭਾਈਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ, ਜਾਣੀ ਕਿ ਉਹ ਲੁਕ ਛਿਪ ਕੇ ਲਾਉਂਦਾ ਹੈ। ਪਰ ਇੱਕ ਨਾ ਇੱਕ ਦਿਨ ਉਹਦੀ ਜਿਹੜੀ ਚੋਰੀ ਆ ਉਹ ਨੰਗੀ ਹੋ ਜਾਂਦੀ ਹੈ। ਫਿਰ ਉਹ ਜਰਦਾ ਵੀ ਸਾਹਮਣੇ ਲਾਉਣ ਲੱਗ ਜਾਂਦਾ ਹੈ, ਸ਼ਰਾਬ ਵੀ ਸਾਹਮਣੇ ਪੀਣ ਲੱਗ ਜਾਂਦਾ ਹੈ, ਜਾਣੀ ਕਿ ਉਹ ਨਸ਼ਿਆਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਬੱਝ ਜਾਂਦਾ ਹੈ। ਤਾਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜਦੋਂ ਕਿਤੇ ਬੱਚਾ ਕੋਈ ਗਲਤੀ ਕਰਦਾ ਸੀ ਤੇ ਵੱਡੇ ਜਦੋਂ ਆ ਕੇ ਦੱਸਦੇ ਸੀ ਤਾਂ ਪਹਿਲਾਂ ਬੱਚੇ ਤੇ ਗੌਰ ਹੁੰਦੀ ਸੀ, ਪਰ ਅੱਜ ਬੱਚੇ ਦੀਆਂ ਗਲਤੀਆਂ ਤੇ ਪਰਦੇ ਪਾਏ ਜਾਂਦੇ ਆ, ਜਿਸ ਦੇ ਕਾਰਨ ਬੱਚੇ ਵਿਗੜ ਜਾਂਦੇ ਆ। ਪਹਿਲਾਂ ਜਦੋਂ ਬੱਚੇ ਦੇ ਬਾਰੇ ਕੋਈ ਲੋਕ ਦੱਸ ਦਿੰਦੇ ਸੀ, ਚਾਚੇ ਤਾਏ ਵੱਡੇ, ਤਾਂ ਉਹ ਬੱਚੇ ਤੇ ਗੌਰ ਹੁੰਦੀ ਸੀ, ਬੱਚੇ ਕੰਨੀ ਧਿਆਨ ਦਿੱਤਾ ਜਾਂਦਾ ਸੀ ਤੇ ਜਾਣੀ ਕਿ ਬੱਚੇ ਵਿਗੜਦੇ ਨਹੀਂ ਹੁੰਦੇ ਸੀ। ਪਰ ਅੱਜ ਜੇ ਕੋਈ ਆ ਕੇ ਕਹਿੰਦਾ ਹੈ, ਤਾਂ ਬੱਚੇ ਦਾ ਸਾਥ ਦਿੱਤਾ ਜਾਂਦਾ ਮਾਪਿਆਂ ਵੱਲੋਂ, ਸਾਡੇ ਨੂੰ ਐਂ ਕਹਿਣਾ ਹੈ, ਸਾਡਾ ਤਾਂ ਇਹੋ ਜਿਹਾ ਹੀ ਹੈ ਨਹੀਂ, ਸਾਡੇ ਤੇ ਨਜਾਇਜ਼ ਦੋਸ਼ ਲਾਉਣਾ ਹੈ, ਤਾਂ ਉਹਨੂੰ ਇੱਕ ਬੜ੍ਹਾਵਾ ਮਿਲ ਜਾਂਦਾ ਹੈ ਬੁਰਾਈ ਕਰਨ ਦਾ, ਨਸ਼ਿਆਂ ਵਿੱਚ ਡੁੱਬਣ ਦਾ। ਤਾਂ ਫਿਰ ਉਹ ਹੌਲੀ ਹੌਲੀ ਕਰਦੇ ਕਰਦਾ ਇੱਕ ਦਿਨ ਮਾਪਿਆਂ ਦੇ ਸ਼ਰਾਬ ਵੀ ਸਾਹਮਣੇ ਪੀਣ ਲੱਗ ਜਾਂਦਾ ਹੈ, ਹਰ ਨਸ਼ਾ ਉਹ ਸਾਹਮਣੇ ਕਰਨ ਲੱਗ ਜਾਂਦਾ ਹੈ। ਮੰਨ ਕੇ ਚੱਲੋ ਜਦੋਂ ਕਿਤੇ ਪਹਿਲਾਂ ਕੋਈ ਤੁਹਾਨੂੰ ਆ ਕੇ ਦੱਸਦਾ ਹੈ ਵੀ ਭਾਈ ਇਹ ਮਾੜੇ ਪਾਸੇ ਜਾਂਦਾ ਹੈ ਜਾਂ ਜਰਦਾ ਲਾਉਂਦਾ ਹੈ ਜਾਂ ਬੀੜੀ ਪੀਂਦਾ ਹੈ ਜਾਂ ਸਿਗਰਟਾਂ ਪੀਂਦਾ ਹੈ ਜਾਂ ਕੋਈ ਵੀ ਨਸ਼ਾ ਕਰਦਾ ਹੈ, ਤਾਂ ਉਸੇ ਵਕਤ ਬੱਚੇ ਦੀ ਗੌਰ ਕਰਨੀ ਚਾਹੀਦੀ ਹੈ। ਤਾਂ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਹਰ ਇੱਕ ਦਾ ਪਤਾ ਹੈ ਵੀ ਮਾੜਾ ਕਿਹੜਾ, ਚੰਗਾ ਕਿਹੜਾ ਹੈ। ਮਾੜੇ ਸੰਗ ਨਾਲ ਬੱਚੇ ਨੂੰ ਜਾਣ ਨਹੀਂ ਦੇਣਾ ਚਾਹੀਦਾ, ਬੱਚੇ ਤੇ ਨਜ਼ਰ ਰੱਖਣੀ ਚਾਹੀਦੀ ਹੈ, ਬੱਚੇ ਕੰਨੀ ਧਿਆਨ ਰੱਖਣਾ ਚਾਹੀਦਾ ਹੈ। ਤਾਂ ਅੱਜ ਮਾਪੇ ਆ ਜਿਹੜੇ ਉਹ ਬੱਚੇ ਨੂੰ ਮਤਲਬ ਵੀ ਓਨਾ ਸਮਾਂ ਨਹੀਂ ਦਿੰਦੇ ਜਿੰਨਾ ਮਤਲਬ ਵੀ ਸਮਾਂ ਬੱਚੇ ਦੇ ਲਈ ਚਾਹੀਦਾ ਹੁੰਦਾ ਹੈ। ਜਿਵੇਂ ਸਕੂਲ ਅੱਠ ਘੰਟੇ ਟੀਚਰ ਸਮਾਂ ਦਿੰਦੇ ਆ, ਤਾਂ ਘਰੋਂ ਮਾਪਿਆਂ ਵੱਲੋਂ ਸਮਾਂ ਬੱਚੇ ਨੂੰ ਨਹੀਂ ਮਿਲਦਾ, ਜਿਸ ਦੇ ਕਾਰਨ ਬੱਚਾ ਕੁਰਾਹੇ ਪੈ ਜਾਂਦਾ ਹੈ। ਇੱਕ ਮੈਂ ਨੌਜਵਾਨਾਂ ਨੂੰ ਕਹਿਣਾ ਕਿ ਨਸ਼ਾ ਬਹੁਤ ਬੁਰੀ ਬਲਾ ਹੈ, ਜਰਦਾ ਵੀ ਬਹੁਤ ਬੁਰੀ ਬਲਾ, ਸਿਗਰਟਾਂ, ਬੀੜੀਆਂ, ਇਹਨਾਂ ਨਸ਼ਿਆਂ ਤੋਂ ਦੂਰ ਹੋ ਕੇ ਆਪਣੀ ਜ਼ਿੰਦਗੀ ਸੰਭਾਲੋ, ਆਪਣਾ ਮਨੁੱਖਾ ਜਨਮ ਸੰਭਾਲੋ ਤੇ ਮਾਪਿਆਂ ਨੂੰ ਕਦੇ ਵੀ ਧੋਖਾ ਨਾ ਦਿਓ। ਮੰਨ ਕੇ ਚੱਲੋ ਤੁਸੀਂ ਸੋਚਦੇ ਵੀ ਅਸੀਂ ਪਤਾ ਨਹੀਂ ਲੱਗਣ ਦਿੰਦੇ, ਤੁਸੀਂ ਆਪਣੀ ਜ਼ਿੰਦਗੀ ਨਾਲ ਧੋਖਾ ਕਰ ਰਹੇ ਆ, ਆਪਣੇ ਆਪ ਨਾਲ ਧੋਖਾ ਕਰ ਰਹੇ ਆ। ਇਹ ਨਾ ਸੋਚੋ ਵੀ ਅਸੀਂ ਮਾਤਾ ਪਿਤਾ ਨਾਲ ਧੋਖਾ ਕਰ ਰਹੇ ਹਾਂ, ਅਸੀਂ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੇ। ਆਪਣੇ ਆਪ ਦੇ ਨਾਲ ਧੋਖਾ, ਆਪਣੀ ਜ਼ਿੰਦਗੀ ਦੇ ਨਾਲ ਧੋਖਾ, ਆਪਣੇ ਵਿਸ਼ਵਾਸ ਨਾਲ ਘਾਤ ਕਰ ਰਹੇ ਆ, ਤੁਸੀਂ ਆਪਣੀ ਜ਼ਿੰਦਗੀ ਦਾ ਘਾਣ ਕਰ ਰਹੇ ਆ। ਫਿਰ ਇਹ ਨਸ਼ਿਆਂ ਦੀਆਂ ਜੰਜੀਰਾਂ ਤੁਹਾਡੇ ਗਲ ਦੇ ਵਿੱਚ ਪੈ ਜਾਂਦੀਆਂ, ਬੇੜੀਆਂ ਪੈ ਜਾਂਦੀਆਂ, ਤਾਂ ਫਿਰ ਇਹ ਬੇੜੀਆਂ ਤੁਹਾਡੇ ਐਸੀਆਂ ਗਲ ਦੇ ਵਿੱਚ ਪੈ ਜਾਂਦੀਆਂ, ਐਸੀਆਂ ਹੱਥਾਂ ਦੇ ਵਿੱਚ ਪੈ ਜਾਂਦੀਆਂ, ਮੁੜ ਕੇ ਨਿਕਲਦੀਆਂ ਨਹੀਂ। ਉਹ ਮਾਪਿਆਂ ਤੋਂ ਪਹਿਲਾਂ ਹੀ ਪੁੱਤ ਤੁਰ ਜਾਂਦਾ ਹੈ।
ਨਸ਼ਿਆਂ ਦੀਆਂ ਜੰਜੀਰਾਂ ਦੇ ਵਿੱਚ ਬੱਝ ਕੇ, ਨਸ਼ਿਆਂ ਦਾ ਗੁਲਾਮ ਹੋ ਕੇ ਮਾੜੇ ਸੰਗ ਨਾਲ ਨਾ ਜਾਓ। ਮਾਪਿਆਂ ਦਾ ਵੀ ਫਰਜ਼ ਬਣਦਾ ਹੈ। ਇਹਨਾਂ ਗੱਲਾਂ ਵਿੱਚ ਹੀ ਅੱਜ ਬਹੁਤ ਧਿਆਨ ਦੇਣ ਦੀ ਲੋੜ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਮੇਰੇ ਤੋਂ ਵੱਧ ਘੱਟ ਬੋਲਿਆ ਗਿਆ ਹੋਵੇ, ਮੈਂ ਮਾਫੀ ਚਾਹਣਾ। ਮੈਂ ਤਾਂ ਇਹੋ ਜਿਹੀਆਂ ਗੱਲਾਂ ਵੱਧ ਤੋਂ ਵੱਧ ਸ਼ੇਅਰ ਕਰਦਾ ਰਹੂੰਗਾ ਜਦੋਂ ਤੱਕ ਜਿਉਂਦਾ ਰਹੂੰਗਾ। ਤਾਂ ਅੱਗੇ ਦੀ ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹਣਾ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।